ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਗਾਜਰਾਂ ਦਾ ਜੂਸ ਤੇ ਇਹਦੇ ਵਿੱਚ ਪਾਵਾਂਗੇ ਇੱਕ ਆਪਾਂ ਕੇਲੇ। ਇਹ ਆਪਾਂ ਤਿੰਨ ਚਾਰ ਗਾਜਰਾਂ ਲੈ ਲਈਆਂ, ਬਰੀਕ ਬਰੀਕ ਕੱਟ ਲਿਆ। ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਪਾਵਾਂਗੇ ਤੇ ਫਿਰ ਇਹ ਬਹੁਤ ਸੋਹਣੀਆਂ ਗ੍ਰੈਂਡ ਹੋ ਜਾਣਗੀਆਂ। ਥੋੜ੍ਹਾ ਜਿਹਾ ਪਾਣੀ ਪਾਇਆ ਆਪਾਂ। ਤੇ ਇਹਦਾ ਢੱਕਣ ਕਿੱਧਰ ਗਿਆ ਇਹਦਾ? ਹਾਂ, ਨਹੀਂ, ਇੱਕ ਹੋਰ ਸੀਗਾ, ਹੋਰ ਖੜਕਾ ਆਊਗਾ। ਥੋੜ੍ਹੀ ਜਿਹੀ ਬਣਾ ਲਾ ਜੀ। ਆਪਾਂ ਗਾਜਰਾਂ ਗ੍ਰੈਂਡ ਕਰ ਲਈਆਂ ਤੇ ਹੁਣ ਆਪਾਂ ਇਹਨਾਂ ਨੂੰ ਪੁਣ ਲੈਂਦੇ ਹਾਂ। ਜਾਲੀ ਵਾਲੀ ਪੋਣੀ ਆ ਇਹ। ਇਹਦੇ ਵਿੱਚ ਦੀ ਬੜਾ ਸੋਹਣਾ ਜੂਸ ਨਿਕਲ ਆਉਂਦਾ ਸਾਰਾ। ਫਿਰ ਇਹਦੇ ਵਿੱਚ ਜੋ ਜੋ ਪਾਉਣਾ ਆਪਾਂ ਨਾ, ਉਹ ਤੁਹਾਨੂੰ ਦਿਖਾਉਂਦੇ ਆ। ਬਹੁਤ ਹੀ ਜ਼ਿਆਦਾ ਮਜ਼ੇ ਦਾ ਬਣਦਾ ਇਹ ਜੂਸ, ਸ਼ੇਕ ਕਹਿ ਲਓ ਇਹਨੂੰ, ਪੂਰਾ ਵਧੀਆ ਸੰਘਣਾ ਸ਼ੇਕ ਬਣਦਾ। ਤੇ
ਮੈਂ ਉਹ ਬਨਾਨਾ ਤੇ ਗਾਜਰ ਦਾ ਸ਼ੇਕ।
ਬਨਾਨਾ ਤੇ ਗਾਜਰ ਦਾ ਸ਼ੇਕ। ਤੇ ਗਾਜਰਾਂ ਵੈਸੇ ਵੀ ਗਰਮੀ ਦੇ ਵਿੱਚ ਠੰਡੀਆਂ ਹੁੰਦੀਆਂ ਲੀਵਰ ਵਾਸਤੇ। ਤੇ ਦੋ ਆਪਾਂ ਕੇਲੇ ਲੈ ਲਏ ਆ, ਇਹਨਾਂ ਨੂੰ ਵੀ ਆਪਾਂ ਗ੍ਰਾਈਂਡ ਕਰਾਂਗੇ। ਤੇ ਆ ਗਾਜਰਾਂ ਤੇ ਥੋੜ੍ਹਾ ਜਿਹਾ ਟਾਈਮ ਲੱਗਦਾ, ਇੱਦਾਂ ਆਪਾਂ ਨੂੰ ਇਹ ਕਰ ਕਰਕੇ ਕੱਢਣਾ ਪੈਂਦਾ ਜੂਸ, ਬਣਦਾ ਬੜਾ ਮਜ਼ੇ ਦਾ। ਤੇ ਗਾਜਰਾਂ ਵੈਸੇ ਵੀ ਅੱਖਾਂ ਵਾਸਤੇ, ਆਪਣੀ ਨਿਗਾਹ ਵਾਸਤੇ ਬਹੁਤ ਚੰਗੀਆਂ। ਦੇਖੋ ਕਿੰਨਾ ਸੋਹਣਾ ਜੂਸ ਨਿਕਲਦਾ। ਇੱਦਾਂ ਹੀ ਸਾਰਾ ਕੱਢ ਲਾਂਗੇ। ਇਹਨਾਂ ਨੂੰ ਆਪਾਂ ਇੱਕ ਭਾਂਡੇ 'ਚ ਕੱਢੀ ਜਾਵਾਂਗੇ। ਲਓ ਜੀ, ਜੂਸ ਬਹੁਤ ਵਧੀਆ ਜੂਸ ਨਿਕਲਿਆ ਆ। ਇਕੱਲੀਆਂ ਗਾਜਰਾਂ ਦਾ ਜੂਸ ਆ। ਤੇ ਇਹਦੇ ਵਿੱਚ ਹੁਣ ਇਹਨੂੰ ਆਪਾਂ ਵਾਪਸ ਫੇਰ ਗ੍ਰਾਈਂਡਰ ਦੇ ਵਿੱਚ ਹੀ ਪਾ ਲਾਂਗੇ, ਜੱਗ ਦੇ ਵਿੱਚ। ਤੇ ਦੋ ਪਾਵਾਂਗੇ ਆਪਾਂ ਕੇਲੇ। ਜਸਪ੍ਰੀਤ ਕੱਟੀ ਬੇਟੇ?
ਹਾਂਜੀ।
ਦੋ ਕੇਲੇ ਪਾਵਾਂਗੇ ਤੇ ਨਾਲ ਆਪਾਂ ਪਾਵਾਂਗੇ ਇੱਕ ਚੀਜ਼ ਹੋਰ। ਆਪਾਂ ਤੇ ਆਪਾਂ ਕੇਲੇ ਵਿੱਚ। ਗਾਜਰਾਂ ਦਾ ਜੂਸ ਨਿਗਾਹ ਵਾਸਤੇ ਬਹੁਤ ਜ਼ਿਆਦਾ ਚੰਗਾ, ਵੈਸੇ ਵੀ ਲੀਵਰ ਤੋਂ ਇਹ ਠੰਡਾ ਹੁੰਦਾ ਲੀਵਰ ਵਾਸਤੇ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਠੰਡਾ ਦੁੱਧ, ਠੰਡਾ ਦੁੱਧ ਪਾਵਾਂਗੇ। ਤੇ ਆਪਦੀ ਮਰਜ਼ੀ ਹੈ ਹਨਾ, ਮਿੱਠਾ ਪਾਉਣਾ ਨਾ ਪਾਉਣਾ, ਉਹ ਆਪਦੀ ਮਰਜ਼ੀ ਆ, ਕਿਉਂਕਿ ਗਾਜਰਾਂ ਵੀ ਮਿੱਠੀਆਂ ਤੇ ਕੇਲੇ ਵੀ ਮਿੱਠੇ, ਆਪਾਂ ਤਾਂ ਪਾਉਂਦੇ ਨਹੀਂ ਹੁੰਦੇ। ਤੇ ਤੁਹਾਡੀ ਆਪਣੀ ਮਰਜ਼ੀ ਆ, ਤੁਸੀਂ ਪਾਉਣਾ ਜਾਂ ਨਹੀਂ ਪਾਉਣਾ। ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲੈਂਦੇ ਹਾਂ ਤੇ ਫਿਰ ਦਿਖਾਉਂਦੇ ਹਾਂ ਤੁਹਾਨੂੰ। ਲਓ ਜੀ, ਕਿੰਨਾ ਸੋਹਣਾ ਬਣ ਗਿਆ ਆਪਣਾ ਮੈਂ ਆਪਣਾ ਕੇਲੇ ਦਾ ਤੇ ਗਾਜਰਾਂ ਦਾ ਜੂਸ ਸ਼ੇਕ। ਲਓ ਜੀ, ਬਹੁਤ ਜ਼ਿਆਦਾ ਸੋਹਣਾ ਬਣ ਗਿਆ।
ਆਪਾਂ ਨਾ ਥੋੜ੍ਹਾ ਜਿਹਾ ਦਰਦਰਾ ਜਿਹਾ ਰੱਖਿਆ, ਜਿਵੇਂ ਥੋੜ੍ਹਾ ਥੋੜ੍ਹਾ ਕੇਲਾ ਮੋਟਾ ਰੱਖਿਆ ਕਿ ਮੂੰਹ 'ਚ ਆਵੇ ਤੇ ਟੇਸਟੀ ਲੱਗਦਾ। ਤੁਸੀਂ ਵੀ ਜ਼ਰੂਰ ਬਣਾਇਓ, ਪੀਓ। ਉੱਤੇ ਥੋੜ੍ਹੀ ਥੋੜ੍ਹੀ ਪਾਵਾਂਗੇ ਆਪਾਂ ਚੈਰੀ, ਥੋੜ੍ਹੀ ਥੋੜ੍ਹੀ ਪਾਵਾਂਗੇ ਆਪਾਂ ਚੈਰੀ। ਬਹੁਤ ਜ਼ਿਆਦਾ ਸੋਹਣਾ ਬਣਿਆ ਦੇਖੋ, ਤਿੰਨ ਗਲਾਸ ਆਪਣੇ ਵਧੀਆ ਫੁੱਲ ਭਰ ਕੇ ਤੇ ਉੱਪਰ ਵੀ ਵਧਿਆ, ਤੇ ਬਹੁਤ ਜ਼ਿਆਦਾ ਇਹ ਠੰਡਾ ਗਰਮੀ ਦੇ ਵਿੱਚ ਪੀਣ ਵਾਸਤੇ ਸਿਹਤ ਲਈ ਬਹੁਤ ਚੰਗਾ। ਤੁਸੀਂ ਵੀ ਬਣਾਇਓ, ਪੀਓ, ਅੱਖਾਂ ਵਾਸਤੇ ਬਹੁਤ ਚੰਗਾ। ਠੀਕ ਆ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਡੀਆਂ ਵੀਡੀਓਸ ਦੇਖਣ ਵਾਸਤੇ। ਜਿਉਂਦੇ ਵਸਦੇ ਰਹੋ, ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਚੜ੍ਹਦੀ ਕਲਾ ਰੱਖੇ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।